ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਰਬ ਹਰ ਸੰਗਤ ਜੀਓ, ਇਹ ਹਰਬਾਣੀ 23 ਅੱਸੂ ਸ਼ਹਿਨਸ਼ਾਹੀ ਸੰਮਤ 6 ਗੁਰਨਾਮ ਕੌਰ ਦੇ ਗ੍ਰਹਿ ਦੋਰਾਹਾ, ਜ਼ਿਲ੍ਹਾ ਲੁਧਿਆਣਾ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਇਸ ਹਰਬਾਣੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਕਲਯੁਗ ਬਾਰੇ ਦੱਸਿਆ ਹੈ ਕਿ ਕਲਯੁਗ ਕੀ ਹੈ ਤੇ ਉਹ ਸਾਡੇ ਪੰਜ ਤੱਤ ਦੇ ਜਿਹੜੇ ਸਰੀਰ ਦੇ ਉੱਤੇ ਉਹ ਕਿੱਦਾਂ ਦਾ ਆਪਣਾ ਅਸਰ ਦਿਖਾਉਂਦਾ ਹੈ, ਕਿ ਕਿਉਂਕਿ ਸਾਡੇ ਅੰਦਰ ਹੀ ਇਹ ਦੋ ਧਾਰਾਂ ਚੱਲਦੀਆਂ ਹਨ, ਕਲਯੁਗ ਤੇ ਸਤਯੁਗ। ਜਦੋਂ ਅਸੀਂ ਕਲਯੁਗ ਵਾਲੀ ਧਾਰਾ ਵਿੱਚ ਹੁੰਨੇ ਹਾਂ ਤੇ ਫਿਰ ਸਾਡੇ ਤੇ ਕਿਵੇਂ ਦਾ ਅਸਰ ਹੁੰਦਾ ਹੈ। ਤੇ ਆਓ ਜ਼ਰਾ ਧਿਆਨ ਨਾਲ ਸੁਣੋ। ਪਹਿਲਾਂ ਆਪਾਂ ਵਿਚਾਰ ਕਰਦੇ ਹਾਂ ਕਿ ਕਲਯੁਗ ਹੈ ਕੀ ਹੈ ਤੇ ਸਤਯੁਗ ਕੀ ਹੈ। ਸਤਯੁਗ ਉਹ ਹੈ ਜੋ ਸਤੋਗੁਣ ਵਿੱਚ ਆਉਂਦਾ ਹੈ ਤੇ ਕਲਯੁਗ ਉਹ ਹੈ ਜੋ ਤਮੋਗੁਣ ਵਿੱਚ ਆਉਂਦਾ ਹੈ। ਸਤਯੁਗੀ ਜੀਵ ਉਹ ਹੁੰਦੇ ਹਨ ਜਿਨ੍ਹਾਂ ਦੇ ਅੰਦਰ ਜਤ ਸਤ, ਸਬਰ ਸੰਤੋਖ, ਸੰਜਮ, ਸਹਿਨਸ਼ੀਲਤਾ, ਪ੍ਰੇਮ ਪਿਆਰ, ਪਰਉਪਕਾਰ ਤੇ ਪੁੰਨ ਦਾਨ ਆਦਿ ਹੈ। ਤੇ ਕਲਯੁਗੀ ਜੀਵ ਉਹ ਹਨ ਜਿਨ੍ਹਾਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਫ਼ਰਤ ਆਦਿ ਹਨ। ਸੋ ਹਰਬਾਣੀ ਅਨੁਸਾਰ ਕਲਯੁਗ ਧਰਮ ਦੇ ਨਾਲ ਕੀ ਵਾਅਦਾ ਕਰ ਰਿਹਾ ਹੈ? ਆਓ ਧਿਆਨ ਦਿਓ। ਕਲਯੁਗ ਕਹੇ ਮੇਰਾ ਵਕਤ ਹੋਇਆ ਸੁਹਾਵਾ, ਸੁਹੰਜਣੀ ਰੁੱਤ ਸੁਹਾਈਆ। ਤੇ ਕਲਯੁਗ ਕਹਿ ਰਿਹਾ ਹੈ ਕਿ ਮੇਰਾ ਹੁਣ ਪੂਰਾ ਵਕਤ ਹੈ, ਮੈਂ ਪੂਰੇ ਜੋਬਨ ਤੇ ਹਾਂ। ਮੇਰਾ ਧਰਮ ਦੇ ਨਾਲ ਦਾਅਵਾ, ਸੱਚ ਦੇਣਾ ਮਿਟਾਈਆ। ਤੇ ਮੈਂ ਧਰਮ ਦੇ ਨਾਲ ਕੀ ਹੈ, ਦਾਅਵਾ ਕਰਦਾ ਹਾਂ, ਵਾਅਦਾ ਕਰਦਾ ਹਾਂ ਕਿ ਮੈਂ ਸੱਚ ਜਿਹੜਾ ਹੈ ਉਹਨੂੰ ਖਤਮ ਕਰ ਦੇਣਾ ਹੈ ਤੇ ਝੂਠ ਦਾ ਪਸਾਰ ਕਰਨਾ ਹੈ। ਕਲਯੁਗੀ ਜੀਵ ਹੰਸ ਬਣਾਵਾਂ ਕਾਵਾਂ, ਕਾਗ ਹੰਸ ਨ ਕੋਇ ਵਖਾਈਆ। ਤੇ ਕਲਯੁਗ ਦੀ ਧਾਰਾ ਦੇ ਵਿੱਚ ਕੀ ਹੈ ਕਿ ਜੋ ਸੱਚੇ ਸੁੱਚੇ ਜੀਵ ਹਨ, ਉਹਨਾਂ ਨੂੰ ਵੀ ਮੈਂ ਕੂੜੀ ਕਿਰਿਆ ਵਿੱਚ ਫਸਾ ਦੇਣਾ ਹੈ। ਝਗੜਾ ਪਾਵਾਂ ਸਾਢੇ ਤਿੰਨ ਹੱਥ ਗਰਾਵਾਂ, ਗ੍ਰਹਿ ਗ੍ਰਹਿ ਖੋਜ ਖੁਜਾਈਆ।
ਤੇ ਕਲਯੁਗ ਕੀ ਕਹਿ ਰਿਹਾ ਹੈ? ਮੇਰਾ ਜਿਹੜਾ ਝਗੜਾ ਹੈ, 3.5 ਹੱਥ ਗਰਾਵਾਂ ਮੀਨਸ ਜਿਹੜਾ ਸਾਡਾ ਪੰਜ ਤੱਤ ਦਾ ਸਰੀਰ ਹੈ, ਸਿਰਫ ਉਹਦੇ ਨਾਲ ਹੀ ਹੈ। ਅਸੀਂ ਸੋਚਦੇ ਹਾਂ ਜਿਹੜਾ ਕਲਯੁਗ ਆ ਉਹ ਇੰਨੀਆਂ ਸਦੀਆਂ ਬਾਅਦ ਆਉਣਾ, ਸਤਯੁਗ ਇੰਨੀ ਸਦੀ ਬਾਅਦ ਆਉਣਾ। ਇੱਦਾਂ ਦਾ ਮੇਰੇ ਹਿਸਾਬ ਨਾਲ ਜਿੱਦਾਂ ਹਰ ਬਾਣੀ 'ਚ ਲਿਖਿਆ ਗਿਆ ਕੁਛ ਨਹੀਂ ਹੈਗਾ। ਇਹ ਸਿਰਫ ਸਾਡੇ ਅੰਦਰ ਦੋ ਧਾਰਾਂ ਚੱਲਦੀਆਂ ਕਿ ਜੇ ਅਸੀਂ ਕਲਯੁਗੀ ਧਾਰ 'ਚ ਜਾ ਰਹੇ ਹਾਂ ਕਿ ਸਤਯੁਗੀ ਧਾਰ 'ਚ ਜਾ ਰਹੇ ਹਾਂ। ਕਿਉਂਕਿ ਜਿਹੜੇ ਇੰਨੇ ਲੰਬੇ ਸਮੇਂ ਦੱਸੇ ਗਏ ਹਨ, ਜਿਹੜਾ 5.5 ਦਾ ਜਿਹੜਾ ਸਰੀਰ ਹੈਗਾ 3.5 ਹੱਥ ਦਾ, ਇਹ ਤਾਂ ਉਹਦਾ ਛਿਨ ਭਰ ਵੀ ਨਹੀਂ ਬਣਦਾ ਟਾਈਮ, ਕਿ ਅਸੀਂ ਤੇ ਉਹ ਸਮਾਂ ਵੇਖਣਾ ਹੀ ਨਹੀਂ ਇਹਦੇ ਹਿਸਾਬ ਨਾਲ। ਜਿੰਨੇ ਲੰਮੇ ਸਮੇਂ ਦੱਸਦੇ ਆ ਕਿ ਕਲਯੁਗ ਦਾ ਇੰਨਾ ਸਮਾਂ ਆ, ਸਤਯੁਗ ਦਾ ਇੰਨਾ ਸਮਾਂ ਆ, ਹਜ਼ਾਰਾਂ ਕਰੋੜਾਂ ਸਾਲ ਗਿਣਦੇ ਆ, ਫਿਰ ਉਸ ਹਿਸਾਬ ਨਾਲ ਤੇ ਆਪਾਂ ਉਹ ਵੇਖ ਹੀ ਨਹੀਂ ਪਾਉਣਾ। ਤੇ ਇਹ ਪਰਮੇਸ਼ਰ ਨੇ ਜੋ ਲਿਖਿਆ ਵਾ ਕਿ ਉਹ ਕਹਿੰਦਾ ਵੀ ਮੇਰਾ 3.5 ਹੱਥ ਗਰਾਂ, ਮਤਲਬ ਪੰਜ ਤੱਤ ਦਾ ਜਿਹੜਾ ਸਾਡਾ ਸਰੀਰ ਆ, ਮੇਰਾ ਉਹਦੇ ਨਾਲ ਹੀ ਲੈਣਾ ਦੇਣਾ ਹੈ। ਤੇ ਮੈਂ ਉਹ ਸਾਰੇ ਲੱਭ ਲੱਭ ਕੇ ਉਹਨਾਂ ਦੇ ਵਿੱਚ ਕੀ ਪਾਉਣੇ? ਝਗੜੇ। ਨੌ ਖੰਡ ਪ੍ਰਿਥਵੀ ਭੱਜਾ ਨਾਲ ਚਾਵਾਂ, ਪ੍ਰਭ ਸਾਚੇ ਦੀ ਸਾਚੀ ਸੇਵ ਕਮਾਈਆ। ਤੇ ਇਹੋ ਹੀ ਮੇਰੀ ਪਰਮਾਤਮਾ ਨੇ ਕਲਯੁਗ ਕਹਿੰਦਾ ਸੇਵਾ ਜਿਹੜੀ ਲਾਈ ਆ, ਮੈਂ ਨੌ ਖੰਡ ਪ੍ਰਿਥਵੀ ਉੱਤੇ ਭੱਜਿਆ ਹੀ ਫਿਰਦਾ ਵਾਂ। ਜਿੱਥੇ ਵੀ ਮੈਨੂੰ ਕੋਈ ਪੰਜ ਤੱਤ ਸਰੀਰ ਮਿਲਦਾ, ਮੈਂ ਉਹਦੇ 'ਚ ਵੜ ਕੇ ਆਪਣੀ ਕੂੜੀ ਕਿਰਿਆ ਕਰਦਾ ਹਾਂ। ਚੌਥੇ ਘਰ ਦੀ ਚੌਥੀ ਲੈਣ ਦੇਵਾਂ ਕਿਸੇ ਨਾ ਲਾਵਾਂ, ਦੁਹਾਗਣਾ ਕਰਾਂ ਜਗਤ ਲੋਕਾਈਆ। ਤੇ ਚੌਥੇ ਘਰ ਵਿੱਚ ਪਰਮੇਸ਼ਰ ਦਾ ਵਾਸ ਹੁੰਦਾ ਹੈ। ਉੱਥੇ ਕਹਿੰਦਾ ਮੈਂ ਕਿਸੇ ਨੂੰ ਜਾਣ ਨਹੀਂ ਦੇਣਾ, ਉੱਥੇ ਮੈਂ ਕਿਸੇ ਨੂੰ ਲਾਂ ਨਹੀਂ ਲੈਣ ਦੇਣੀ, ਪਰਮੇਸ਼ਰ ਦੇ ਨਾਲ ਮੈਂ ਕਿਸੇ ਦਾ ਮੇਲ ਨਹੀਂ ਹੋਣ ਦੇਣਾ, ਸਾਰਿਆਂ ਨੂੰ ਮੈਂ ਦੁਹਾਗਣਾ ਹੀ ਰਹਿਣ ਦੇਣਾ, ਸੁਹਾਗਣ ਉਹਦੀ ਕਿਸੇ ਨੂੰ ਹੋਣ ਨਹੀਂ ਦੇਣਾ। ਗੁਰਮੁਖ ਗੋਦ ਟਿਕਾਵਣ ਜੰਮ ਕੇ ਮੂਲ ਨਾ ਮਾਵਾਂ, ਇਹ ਮੇਰੀ ਬੇਪਰਵਾਹੀ ਆ। ਤੇ ਉਹ ਕਹਿੰਦਾ ਇਹ ਮੇਰੀ ਬੇਪਰਵਾਹੀ ਆ ਕਿ ਮੈਂ ਕਿਸੇ ਵੀ ਮਾਂ ਦੀ ਗੋਦ ਵਿੱਚ ਗੁਰਮੁਖ ਨੂੰ ਜੰਮਣ ਹੀ ਨਹੀਂ ਦੇਣਾ। ਸਾਧ ਸੰਤ ਫਕਰ ਕਰਾਂ ਨਿਥਾਵਾਂ, ਦਰ ਦਰ ਅਲਖ ਜਗਾਈਆ। ਤੇ ਜਿਹੜੇ ਸੱਚੇ ਪਰਮੇਸ਼ਰ ਨੂੰ ਮੰਨਣ ਵਾਲੇ ਆ, ਸੰਤ ਫਕੀਰ ਆ, ਉਹਨਾਂ ਨੂੰ ਮੈਂ ਕੀ ਕਰ ਦੇਣਾ ਆ? ਬੇਘਰ ਕਰ ਦੇਣਾ, ਨਿਥਾਵੇਂ ਕਰ ਦੇਣਾ ਆ, ਤੇ ਉਹ ਦਰ ਦਰ ਤੇ ਭਟਕਦੇ ਨਜ਼ਰ ਆਉਣਗੇ। ਦੀਨ ਮਜ਼ਹਬ ਰਵਾਵਾਂ ਵਿੱਚ ਹਵਾਵਾਂ, ਹਾਏ ਉਫ ਕਰ ਦੁਹਾਈਆ। ਤੇ ਸਾਰੇ ਦੀਨ ਮਜ਼ਹਬ ਜਿਹੜੇ ਉਹ ਸਾਰੇ ਹੀ ਉਹਨਾਂ ਦੇ ਵਿੱਚ ਮੈਂ ਹਾਹਾਕਾਰ ਮਚਾਉਣੀ ਆ, ਉਹ ਸਾਰੇ ਦੁਹਾਈਆਂ ਪਾਉਂਦੇ ਫਿਰਨਗੇ। ਸੱਚ ਦੁਆਰੇ ਲੱਗੇ ਨਾ ਕਿਸੇ ਨਾਵਾਂ, ਪ੍ਰਭ ਅਬਿਨਾਸੀ ਮਿਲਣ ਕੋਇ ਨਾ ਪਾਈਆ।
ਤੇ ਮੈਂ ਸੱਚ ਦੁਆਰੇ ਵੱਲ ਕਿਸੇ ਨੂੰ ਪਰਮੇਸ਼ਰ ਦੇ ਦੁਆਰੇ ਵੱਲ ਜਾਣ ਹੀ ਨਹੀਂ ਦੇਣਾ ਤੇ ਨਾ ਹੀ ਉਹਨੂੰ ਪਰਮੇਸ਼ਰ ਨੂੰ ਕਿਸੇ ਨਾਲ ਮਿਲਣ ਦੇਣਾ। ਮਾਨਵ ਜਾਤੀ ਧਰਮ ਰਾਏ ਹੱਥ ਫੜਾਵਾਂ, ਸੋਹਣਾ ਆਪਣਾ ਬਲ ਪ੍ਰਗਟਾਈਆ। ਤੇ ਜਿਹੜੀ ਮਾਨਵ ਜਾਤੀ ਹੈ, ਜਦੋਂ ਕੂੜ ਵਿਕਾਰ 'ਚ ਫਸ ਜੇਗੀ ਤੇ ਆਪਣੇ ਆਪ ਹੀ ਉਹਨੇ ਧਰਮਰਾਜ ਦੇ ਹੱਥ 'ਚ ਹੀ ਜਾਣਾ ਹੈ। ਤੇ ਧਰਮਰਾਜ ਦੇ ਹੱਥ ਵਿੱਚ ਮੈਂ ਕਹਿੰਦਾ ਫੜ ਫੜ ਕੇ ਫੜਾਵਾਂਗਾ, ਇਹ ਮੇਰਾ ਜਿਹੜਾ ਬਲ ਆ। ਲੱਖ 84 ਵਿੱਚ ਫਿਰਾਵਾਂ, ਫਿਰਤ ਫਿਰਤ ਗੇੜ ਕੋਇ ਨਾ ਕਟਾਈਆ। ਤੇ ਉਹ ਹਮੇਸ਼ਾ ਹੀ ਲੱਖ 84 ਦੀਆਂ ਜੋਨੀਆਂ ਵਿੱਚ ਭਟਕਦੇ ਰਹਿਣਗੇ, ਆਉਣ ਜਾਣ ਦੇ ਗੇੜੇ 'ਚ ਫਸੇ ਰਹਿਣਗੇ ਤੇ ਇਹ ਵਾਲਾ ਗੇੜਾ ਉਹਨਾਂ ਦਾ ਮੈਂ ਕੱਟਣ ਨਹੀਂ ਦੇਣਾ। ਅੱਠੇ ਪਹਿਰ ਦਰ ਠਾਢੇ ਮੈਂ ਕੁਰਲਾਵਾਂ, ਪ੍ਰਭ ਅੱਗੇ ਮੰਗ ਮੰਗਾਈਆ। ਤੇ ਮੈਂ ਪਰਮੇਸ਼ਰ ਅੱਗੇ ਅੱਠੇ ਪਹਿਰ ਇਹੋ ਹੀ ਮੰਗ ਮੰਗਦਾ ਰਹਿਣਾ। ਤੋ ਆਓ ਸਾਧ ਸੰਗਤ ਜੀ, ਆਪਾਂ ਪਰਮੇਸ਼ਰ ਅੱਗੇ ਕੀ ਮੰਗ ਮੰਗਣੀ ਆ ਕਿ ਅਸੀਂ ਸਤਯੁਗੀ ਜੀਵ ਬਣੀਏ, ਅਸੀਂ ਸਤਯੁਗ ਦੀ ਧਾਰਾ ਵਿੱਚ ਰਹੀਏ, ਕਿਉਂਕਿ ਜੇ ਕਲਯੁਗ ਆਪਣੀ ਮੰਗ ਪਰਮੇਸ਼ਰ ਤੋਂ ਨਾ ਮੰਗਵਾ ਲੈਂਦਾ ਆ ਤੇ ਅਸੀਂ ਕਿਉਂ ਨਹੀਂ ਮੰਗਵਾ ਸਕਦੇ? ਤੇ ਉਹ ਕੀ ਕਹਿ ਰਿਹਾ, ਮੈਂ ਅੱਠੇ ਪਹਿਰ ਪਰਮੇਸ਼ਰ ਅੱਗੇ ਇਹੀ ਬੇਨਤੀ ਕਰਦਾ ਰਹਿਣਾ ਆ ਕਿ ਉਹ ਸਾਰਿਆਂ ਦੇ ਅੱਗੇ ਮੈਂ ਇਹੀ ਪਰਮੇਸ਼ਰ ਕੋਲ ਮੰਗਦਾ ਰਹਿਣਾ ਆ ਤੇ ਇਹੀ ਕੁਰਲਾਉਂਦਾ ਰਹਿਣਾ ਆ ਕਿ ਇਹ ਜਿਹੜੀ ਵੀ ਸ੍ਰਿਸ਼ਟੀ ਆ, ਇਹ ਹਮੇਸ਼ਾ ਹੀ ਕਲਯੁਗ ਦੇ ਵਿੱਚ ਫਸੀ ਰਵੇ। ਨੌ ਖੰਡ ਸੱਤ ਦੀਪ ਤੇਰੀ ਮਿਲੇ ਕਿਸੇ ਨਾ ਛਾਵਾਂ, ਸਿਰ ਹੱਥ ਨਾ ਕੋਏ ਰਖਾਈਆ। ਤੇ ਕਲਯੁਗ ਕੀ ਪਰਮੇਸ਼ਰ ਤੋਂ ਮੰਗਦਾ ਹੈ ਕਿ ਨੌ ਖੰਡ ਤੇ ਸੱਤ ਦੀਪ ਧਰਤੀ ਦੇ ਉੱਤੇ ਜਿੰਨੇ ਵੀ ਹੈ, ਉੱਥੇ ਪਰਮੇਸ਼ਰ ਦਾ ਕਿਤੇ ਵੀ ਕਿਸੇ ਨੂੰ ਕੋਈ ਓਟ ਆਸਰਾ ਨਾ ਮਿਲੇ, ਕਿਸੇ ਦੇ ਸਿਰ ਤੇ ਉਹਦਾ ਹੱਥ ਨਾ ਹੋਵੇ। ਮੈਂ ਖੁਸ਼ੀ ਦੇ ਢੋਲੇ ਗੀਤ ਗਾਵਾਂ, ਗਾ ਗਾ ਸ਼ੁਕਰ ਮਨਾਈਆ। ਤੇ ਮੇਰੀ ਇਸੇ ਵਿੱਚ ਹੀ ਖੁਸ਼ੀ ਹੈ ਤੇ ਮੈਂ ਚਾਵਾਂ ਦੇ ਨਾਲ ਢੋਲੇ ਗਾਉਂਦਾ ਆਂ। ਪਿਆਰ ਮੁਹੱਬਤ ਰਹਿਣ ਦਿੱਤੀ ਨੀ ਵਿੱਚ ਭਰਾਵਾਂ, ਪਿਤਾ ਪੂਤ ਨਾਲ ਲੜਾਈਆ। ਤੇ ਜਦੋਂ ਘੋਰ ਕਲਯੁਗ ਹੁੰਦਾ ਆ ਤੇ ਉਹਦਾ ਇੱਕ ਇਹ ਵੀ ਚਿੰਨ੍ਹ ਲੱਛਣ ਆ ਕਿ ਆਪਸ ਵਿੱਚ ਭਰਾ ਭਰਾ ਦਾ ਪਿਆਰ ਨਹੀਂ ਰਹਿ ਗਿਆ ਤੇ ਪਿਤਾ ਪੁੱਤ ਦੇ ਨਾਲ ਵੀ ਉਹਦੀ ਹਮੇਸ਼ਾ ਹੀ ਝਗੜਾ ਦਿਖਣ ਨੂੰ ਮਿਲਦਾ ਆ। ਜੂਠ ਝੂਠ ਦੋਵੇਂ ਗਲਵੱਕੜੀ ਪਾਵਾਂ, ਖੁਸ਼ੀ ਖੁਸ਼ੀ ਵਿੱਚੋਂ ਬਣਾਈਆ। ਤੇ ਜੂਠ ਝੂਠ ਜਿਹੜਾ ਕਲਯੁਗ ਵਿੱਚ ਕੀ ਕਰਦਾ ਆ, ਜੱਫੀਆਂ ਪਾਉਂਦਾ ਆ, ਖੁਸ਼ੀਆਂ ਮਨਾਉਂਦਾ ਆ। ਉਲਟੇ ਵੈਣ ਵਹਾਏ ਵਿੱਚ ਦਰਿਆਵਾਂ, ਤੱਟ ਕਿਨਾਰੇ ਦਿਆਂ ਵਖਾਈਆ। ਇਹ ਸਾਰਾ ਜਿਹੜਾ ਸ੍ਰਿਸ਼ਟੀ ਦਾ ਮੈਂ ਉਲਟਾ ਵੈਣ ਵਹਾ ਦਿਆਂਗਾ ਕਿ ਜੋ ਵੀ ਪਰਮੇਸ਼ਰ ਨੂੰ ਮੰਨਣ ਵਾਲੇ, ਸੱਚੇ ਮਾਰਗ ਤੇ ਚੱਲਣ ਵਾਲੇ, ਉਹਨਾਂ ਦਾ ਵੀ ਮੈਂ ਇੱਦਾਂ ਦਾ ਹਾਲ ਕਰ ਦਾਂਗਾ ਕਿ ਉਹ ਵੀ ਉਹਨਾਂ ਦੀ ਕੂੜੀ ਕਿਰਿਆ ਵੱਲ ਵੇਖਣਗੇ ਵੀ ਵੇਖੋ ਜੀ, ਜੂਠੇ ਝੂਠੇ ਕਿੱਦਾਂ ਖੁਸ਼ੀਆਂ ਮਨਾਉਣ ਡਏ ਨੇ ਤੇ ਅਸੀਂ ਮਹਾਰਾਜ ਨੂੰ ਮੰਨ ਕੇ ਵੇਖੋ ਦੁਖੀ ਆ। ਤੇ ਉਹਨਾਂ ਦੇ ਵੀ ਮਨ 'ਚ ਇਹੀ ਆਊਗਾ ਵੀ ਆਪਾਂ ਵੀ ਇਹੀ ਕੰਮ ਕਰੀਏ। ਇਹ ਸਾਰੇ ਉਲਟੇ ਵਹਿਣ ਜਿਹੜੇ ਕਲਯੁਗ ਨੇ ਵਹਾਉਣੇ ਆ।
ਇੱਕੋ ਪੁਰਖ ਅਕਾਲ ਬੁਲਾਵਾਂ, ਗੁਰ ਅਵਤਾਰ ਪੈਗੰਬਰਾਂ ਨਾਲ ਮਿਲਾਈਆ। ਤੇ ਮੈਨੂੰ ਕਹਿੰਦਾ ਇੱਕੋ ਪਰਮੇਸ਼ਰ ਪਰਮਾਤਮਾ ਦਾ ਡਰ ਹੈ, ਹੋਰ ਕਿਸੇ ਦਾ ਨਹੀਂ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦੇ ਕੋਲੋਂ ਆਪਣੀ ਖਾਲੀ ਝੋਲੀ ਭਰਾਵਾਂ, ਕਰਨੀ ਦੀ ਊਣਤਾ ਰਹਿਣ ਕੋਇ ਨਾ ਪਾਈਆ। ਤੇ ਕਹਿੰਦਾ ਮੈਂ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਕਿਰਪਾ ਕਰਦਾ ਸਾਰਿਆਂ ਦੇ ਉੱਤੇ, ਉਹਦਾ ਸੱਚਾ ਖੇਲ ਆ, ਉਹ ਨਿਹਕਲੰਕ ਆ, ਉਹ ਰਾਜਿਆਂ ਦਾ ਰਾਜਾ ਆ। ਤੇ ਉਹਦੇ ਅੱਗੇ ਬੇਨਤੀ ਕਰਕੇ ਮੈਂ ਆਪਣੀ ਖਾਲੀ ਝੋਲੀ ਭਰਾਉਣਾ ਆ ਤੇ ਇਹਦੇ ਵਿੱਚ ਮੈਂ ਕੋਈ ਵੀ ਕਮੀ ਨਹੀਂ ਰਹਿਣ ਦੇਣੀ ਚਾਹੁੰਦਾ। ਸੋ ਆਓ ਹਰ ਸੰਗਤ ਜੀ, ਅਸੀਂ ਸੱਤ ਦੀ ਧਾਰਾ ਨੂੰ ਅਪਣਾਉਣਾ ਹੈ ਤੇ ਕਲਯੁਗ ਦੀ ਧਾਰਾ ਜਿਹੜੀ ਉਹਨੂੰ ਛੱਡਣਾ ਹੈ। ਇਹੋ ਹੀ ਸਾਡੇ ਪਰਮੇਸ਼ਰ ਦੀ ਸਿੱਖਿਆ ਹੈ ਤੇ ਤਾਂ ਹੀ ਅਸੀਂ ਕਲਯੁਗ ਦੀ ਇਹ ਕੂੜੀ ਕਿਰਿਆ ਤੋਂ ਅਸੀਂ ਬਚ ਸਕਦੇ ਹਾਂ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦੀ ਹਾਂ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦੀ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।